ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਜੀ ਆਪਾਂ ਬਲੌਗ ਸ਼ੁਰੂ ਕਰਨ ਲੱਗੇ, ਸੰਡੇ ਅੱਜ। ਤੇ ਮੈਂ ਤਾਂ ਜਾਣਾ ਕੰਮ ਤੇ, ਇਹਨਾਂ ਨੂੰ ਸਾਰਿਆਂ ਨੂੰ ਛੁੱਟੀ ਆ। ਤੇ ਅੱਜ ਆਉਣਾ ਮੇਰੇ ਭਰਾ ਨੇ ਵੱਡੇ ਨੇ ਸੰਧਾਰਾ ਲੈ ਕੇ ਸਾਉਣ ਦਾ। ਤੇ ਚਲੋ ਅੱਗੇ ਤਾਂ ਇੰਡੀਆ 'ਚ ਤਾਂ ਆਉਂਦਾ ਹੀ ਹੁੰਦਾ ਸੀ ਸੰਧਾਰਾ, ਫਿਰ ਜਦੋਂ ਦੇ ਇੱਧਰ ਆਏ ਆ ਤੇ ਉਦੋਂ ਬਸ ਸਾਉਣ 'ਚ ਆਉਂਦਾ ਤਾਂ ਜ਼ਰੂਰ ਹੁੰਦਾ ਸੀ, ਫੀਲਿੰਗ ਜਿਹੀ ਹੋਣੀ ਵੀ ਹੈ ਨਾ, ਸੰਧਾਰਾ ਆਉਂਦਾ ਹੁੰਦਾ ਸੀ। ਜਾਂ ਚਲੋ ਉੱਧਰੋਂ ਮੰਮੀ ਹੁਣਾਂ ਨੇ ਜਦੋਂ ਕੋਈ ਨਾ ਕੋਈ ਆਉਂਦਾ ਸੀਗਾ, ਭੇਜਦੇ ਹੁੰਦੇ ਸੀ ਕੱਪੜੇ ਵਗੈਰਾ, ਬਿਸਕੁਟ ਬੁਸਕੁਟ ਭੇਜ ਦਿੰਦੇ ਸੀ, ਚੱਲ ਅੱਗੇ ਪਿੱਛੇ। ਤੇ ਪਰ ਜਿਹੜਾ ਸਪੈਸ਼ਲ ਆਉਣਾ ਹੈ ਨਾ ਸਾਉਣ 'ਤੇ, ਤੇ ਉਹਦੀ ਤਾਂ ਫੀਲਿੰਗ ਹੀ ਅਲੱਗ ਹੁੰਦੀ ਆ। ਤੇ ਅੱਜ ਮੈਨੂੰ ਵੀ ਬਹੁਤ ਚਾਅ ਵਾ। ਤੇ ਮੇਰਾ ਛੋਟਾ ਭਰਾ ਤਾਂ ਹੁਣ ਪਾਸੇ ਹੋਰ ਕਿਤੇ ਰਹਿੰਦਾ, ਉੱਥੇ ਹੀ ਕੰਮ ਕਰਦਾ। ਉਹ ਕਹਿੰਦਾ ਸੀ ਮੈਂ ਰੱਖੜੀ ਨੂੰ ਆਊਂਗਾ, ਤੇ ਵੱਡਾ ਆਪਣੇ ਇੱਥੇ ਕੋਲੇ ਕੰਮ ਕਰਦਾ। ਤੇ ਅੱਜ ਉਹ ਫਿਰ ਆਏ ਸੀਗੇ ਸੰਧਾਰਾ ਲੈ ਕੇ। ਤੇ ਬਸ ਠੀਕ ਆ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਤੇ ਵੇਖਿਓ ਅੱਜ ਦਾ ਆਪਣਾ ਬਲੌਗ ਸਾਉਣ ਦੇ ਸੰਧਾਰੇ ਦਾ। ਤੇ ਕਿਉਂਕਿ ਮੈਂ ਵੀ ਕੰਮ ਤੇ ਜਾਣਾ ਤੇ ਜਲਦੀ ਜਲਦੀ ਮੈਂ ਉਹਨਾਂ ਨੂੰ ਤਾਂ ਹੀ ਕਿਹਾ ਸੀ ਵੀ 9 ਕੁ ਵਜੇ ਨੂੰ ਆ ਜਿਓ। ਚਲੋ ਫਿਰ 2 ਕੁ ਘੰਟੇ ਬੈਠਾਂਗੇ, ਫਿਰ ਮੈਂ 11 ਵਜੇ ਕੰਮ ਤੇ ਜਾਣਾ ਹੁੰਦਾ।
ਕਿਵੇਂ ਆ?
ਠੀਕ।
ਬੜਾ ਕੁਛ ਚੱਕੀ ਆਉਣਾ ਸੌਖਾ।
ਸੰਧਾਰਾ।
ਸੰਧਾਰਾ। ਸਾਉਣ ਦਾ ਸੰਧਾਰਾ।
ਸਾਉਣ ਦਾ ਸੰਧਾਰਾ ਆਇਆ।
ਸੰਧਾਰਾ ਇਕੱਲਾ ਹੀ ਤੁਰਿਆ ਆਉਂਦਾ।
ਇੱਧਰ ਬਹਿ ਜਾ ਸੋਫੇ ਤੇ।
ਕਿਵੇਂ ਬੋਲੇ? ਸਾਉਣ ਦਾ ਸੰਧਾਰਾ।
ਪਾਣੀ ਦਾ ਪਹਿਲਾਂ। ਹਾਂਜੀ, ਅੱਜ ਆਇਆ ਸਾਡਾ ਸਾਉਣ ਦਾ ਸੰਧਾਰਾ। ਤੇ ਅੱਗੇ ਪਹਿਲਾਂ ਇੰਡੀਆ ਹੁੰਦਾ ਸੀ, ਜਦੋਂ ਦੇ ਇੱਧਰ ਆ ਗਏ ਸੀ ਤੇ ਉਦੋਂ ਚਲੋ ਕੋਈ ਨਾ ਕੋਈ ਆਉਂਦਾ ਸੀ, ਸਮਾਨ ਭੇਜ ਦਿੰਦੇ ਸੀ। ਤੇ ਹੁਣ ਅੱਜ
ਝੋਲਾ ਬੂਟੀਆਂ ਵਾਲਾ ਨਹੀਂ ਲੈ ਕੇ ਆਇਆ ਬਈ? ਬੂਟੀਆਂ ਵਾਲਾ ਝੋਲਾ।
ਤੇ ਆਏ ਮੇਰੇ ਭਰਾ
ਬਿਸਕੁਟਾਂ ਦਾ ਪੀਪਾ, ਪੀਪਾ ਕਿੱਥੇ ਆ?
ਪੀਪਾ ਹੈ ਨੀ।
ਚੱਲ ਜਿਵੇਂ ਮਰਜ਼ੀ ਆ ਨਾ, ਫੀਲਿੰਗ ਹੀ ਹੁੰਦੀ ਆ ਸਾਨੂੰ ਤਾਂ।
ਬਿਸਕੁਟ ਪੀਪੇ ਚੋਂ ਕੱਢ ਕੇ ਪੈਕਟਾਂ 'ਚ ਪਾ ਦੇ, ਪੈਕਟਾਂ 'ਚ ਹੀ ਪਾ ਲਿਆ।
ਜਿੰਨਾ ਕੁ ਇੱਧਰ ਹੁੰਦਾ ਆਪਦਾ ਤਿਉਹਾਰ ਮਨਾਈ ਜਾਂਦੇ। ਅੱਗੇ ਛੋਟਾ ਕਹਿੰਦਾ, ਤੇ ਕਹਿੰਦਾ ਚੱਲ ਮੈਂ ਕੱਪੜੇ ਬਣਾ ਲਿਆ, ਮੈਂ ਕਿਹਾ ਵੀ ਚਾਹੀਦੇ ਆ ਕਹਿੰਦਾ। ਉਹ ਕਹਿੰਦਾ ਮੈਂ ਰੱਖੜੀ ਨੂੰ ਆਊਂਗਾ।
ਫਿਰ ਮੈਂ ਕਿਹਾ ਸੌਂ ਜਾਓ ਤੁਸੀਂ।
ਤੇ ਉਧਰ ਮੰਮੀ ਸਾਡੀ ਰਾਤ ਦੀ ਉਹ ਬਿਮਾਰ ਆ, ਬਾਘੇ ਵਾਲੇ ਲੈ ਕੇ ਗਏ ਕੱਲ੍ਹ ਤੇ।
ਹੁਣ ਇਹ ਆਉਣਾ ਗਿੱਲ ਗਲੌਰਾ ਜਿਹਾ ਮੌਸਮ ਆ ਉੱਥੇ।
ਉਹਦੇ ਕਰਕੇ।
ਉਹਦੇ ਕਰਕੇ ਸਾਰੇ ਬਿਮਾਰ ਨੇ।
ਮੈਂ ਤਾਂ ਛੁੱਟੀ ਸ਼ਾਮ ਨੂੰ ਜਾਣਾ ਹੁਣ।
ਹਾਂਜੀ।
ਤੁਸੀਂ ਨਾ। ਹਾਂਜੀ।
ਓਕੇ, ਉਸਕੇ ਬਾਅਦ ਪੈਸੇ ਵਾਪਸ।
ਆਇਆ ਆਪਣਾ ਸੰਧਾਰਾ।
ਪਤਾ ਗੱਲ ਆ, ਉਹ ਵੀ ਇਵੇਂ ਕਰਦੇ ਆ ਹੁਣ। ਇਹਦਾ ਫੋਨ ਆ ਜੇ ਨਾ, ਉਹ ਇੱਕ ਗੱਲ ਕਹਿ ਕੇ ਕੱਟ ਦਿੰਦੇ ਆ ਉਹਦੀ, ਤੇ ਸਾਲਾ ਗੱਲ ਨਹੀਂ ਸੁਣਦਾ ਕਹਿੰਦੇ ਯਾਰ, ਤੇ ਫੇਰ ਫੇਰ ਲਾਓ ਦੁਬਾਰਾ ਦੂਜੀ ਗੱਲ ਪੁੱਛਣੀ ਆ।
ਮੇਰਾ ਭਰਾ ਲੈ ਕੇ ਆਇਆ ਵਾ ਚੂੜੀਆਂ ਵਾ ਤੇ ਆਹ ਸਮਾਨ ਆ ਨਾਲ। ਆ ਕੀ ਆ? ਅੱਛਾ।
ਤੂੰ ਘੇਰੇ ਨਾ ਫੇਰ।
ਬਿਸਕੁਟ।
ਗਏ ਤਾਂ ਤੁਹਾਡੇ ਉੱਥੋਂ ਦੀ ਹੋਈ ਸੀਗੇ।
ਹੁਣ ਆਪਾਂ ਲੱਗੇ ਇੱਧਰ ਸੇਵੀਆਂ ਬਣਾਉਣ। ਸਬਜ਼ੀ ਸ਼ਿਮਲਾ ਮਿਰਚਾਂ ਦੀ ਗਰਮ ਧਰਤੀ, ਕੱਟਦੇ ਨਾਲੇ ਸਲਾਦ। ਕੱਲ ਹਵਾ ਚੱਲਦੀ ਸੀਗੀ।
ਕੱਲ
ਹੁਣ ਕਿੱਥੇ?
ਕਿੱਥੇ ਰੋਟੀ ਕੀ ਹੈ, ਕੀ ਪ੍ਰੋਗਰਾਮ ਕਿੱਥੇ ਹੈ, ਕੀ ਨਹੀਂ?
ਪਾਓ ਸਬਜ਼ੀ ਸੁਬਜ਼ੀ।
ਕਾਹਦੇ ਚ?
ਆਹੀ ਲੈ ਲਓ ਦੂਜੀਆਂ, ਆਹੋ ਪਲੇਟਾਂ ਉਹਦੇ ਵਿੱਚ ਪਾ। ਸਬਜ਼ੀ ਗਰਮ ਆ। ਨਾਲ ਹੀ ਪਰੌਂਠੇ ਲਾਈ ਜਾਂਦੇ, ਚਟਨੀ ਚਿੱਬੜਾਂ ਦੀ। ਸੇਵੀਆਂ ਵੀ ਆਪਣੇ ਤਿਆਰ ਆ। ਮੈਂ ਪਹਿਲਾਂ ਤਾਂ ਨਹੀਂ ਬਣਾ ਕੇ ਰੱਖਿਆ, ਮੈਂ ਕਿਹਾ ਫਿਰ ਉਹ ਵੀ ਹੋ ਜਾਂਦੀਆਂ ਸੀਗੀਆਂ।
ਕਿਹੜੀਆਂ ਕਿਹੜੀਆਂ ਚ ਪੈ ਗਈ?
ਇਹਨਾਂ 'ਚ ਪਾ ਲਓ, ਇਹਨਾਂ 'ਚ। ਅਨਮੋਲ ਨੂੰ ਦੇ ਦੂ ਜਗੋਟੀ। ਮੈਂ ਆ ਗਈ, ਚੱਲ ਬਸ ਮੈਂ ਖਵਾ ਦੂੰਗੀ।
ਕੌੜੇ ਬਹੁਤ ਆ।
ਖੀਰੇ ਕੋਲੇ ਪਤਾ ਨਹੀਂ ਕਾਹ ਤੋਂ ਵਿੱਚੋਂ ਵਿੱਚੋਂ ਕੋਈ।
ਹੂੰ।
ਕੌੜੇ ਨਿਕਲਦੇ ਆ। ਮੀਂਹ ਮੂੰਹ ਨਹੀਂ ਨਾ ਪਏ।
ਪਾਓ ਸਬਜ਼ੀ, ਕਿਉਂ ਪਾਓ? ਲਓ, ਗਰਮ ਹੋਈ ਪਈ।
ਤਾਂ ਹੀ ਰਾਤ ਲੱਗ।
ਆ ਚਮਚੇ ਚੁੱਕ ਲੈ ਬੋਲਦੇ ਨੇ ਤੇ ਪਾਪਾ ਨੂੰ ਪੁੱਛ ਕੇ ਪਾਈ, ਥੋੜੀਆਂ ਜਿਹੀਆਂ ਖਾ ਲਓ।
ਕਿੰਨੀਆਂ?